ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ ਤੇ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਹਰਜੀਤ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਦੋ ਗਾਵਾਂ ਬਾਈ ਦੇ ਕੋਲ ਇਸ ਟਾਈਮ ਅਵੇਲੇਬਲ ਆ ਮਿੱਤਰੋ ਤੇ ਦੋਵੇਂ ਗਾਈਆਂ ਹੀ ਮਿੱਤਰੋ ਤੁਹਾਨੂੰ ਟੌਪ ਕਲਾਸ ਤੇ ਕ੍ਰਾਸ ਬਰੀਡ ਦੇ ਵਿੱਚ ਦਿਖਾਉਣੀ ਆ।
ਦੋਵੇਂ ਸੂਣਾ
ਇੱਕ ਪਿਓਰ ਆ, HF ਦੇ ਵਿੱਚ ਪੈਂਦੀ ਆ, ਕੁਆਲਿਟੀ ਦੇ ਵਿੱਚ ਕ੍ਰਾਸ ਪੈਂਦੀ ਆ, ਦੁੱਧ ਚੰਗਾ ਪਾਉਂਦੀ ਆ।
ਸੂਣਾ।
ਇੱਕ ਸਿੰਗਾਂ ਵਾਲੀ ਮਿੱਤਰੋ ਗਾਂ ਵਿਖਾਉਣੀ ਆ, ਲੇਵੇ ਵੱਲੋਂ ਬੜੀ ਖਬਰਦਾਰ ਆ। ਆਓ ਕਰਦੇ ਬਾਈ ਦੇ ਨਾਲ ਗੱਲਬਾਤ, ਪਹਿਲਾਂ ਜਾਣਕਾਰੀ ਲੈਣੇ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ, ਤੂੰ ਸੁਣਾ?
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ, ਝੋਟੀ ਦੇ ਵੱਟ ਕੇ ਪੈਸੇ ਤੇ ਹਨਾ ਖੁਸ਼ ਆ, ਗਾਂ ਦੇ ਵੱਟ ਲੈ।
ਕਿਰਪਾ ਜੀ, ਚੜ੍ਹਦੀ ਹੈ। ਗਾਂ ਦੇ ਵਟਲੇ।
ਠੀਕ ਆ। ਅੱਛਾ, ਅੱਜ ਜਾਨਵਰ ਦੋ ਆ ਹਨਾ ਵੀਰੇ, ਤੇ ਪਹਿਲੇ ਨੰਬਰ ਤੇ ਗਾਂ ਵੱਡੀ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਬਾਈ ਤੀਜਾ ਸੂਆ ਸੂਣਾ, ਦੂਜੇ ਸੂਏ ਮਾਲਕਾਂ ਨੇ ਦੱਸਿਆ 27-28 ਕਿਲੋ ਦੁੱਧ ਚੋਇਆ।
ਠੀਕ ਆ, ਠੀਕ ਆ। ਹੁਣ ਦਿਨ ਕਿੰਨੇ ਲੈਂਦੀ ਹੈ ਵੀਰੇ?
ਦਿਨ ਅਜੇ ਬਾਈ ਲੈ ਜੂਗੀ 5-4 ਦਿਨ। ਸੀਲ ਠੰਡੀ, ਚਵਾਈ ਚੂਈ, ਥਣ ਥੁਣ ਬਹੁਤ ਚੰਗਾ ਹੈ।
ਠੀਕ ਆ ਬਾਈ, ਠੀਕ ਆ ਬਾਈ, ਓਕੇ। ਸੀਲ ਆ ਹਨਾ। ਸੂਆ ਤੀਜਾ ਸੂੰਦੀ ਆ ਵੀਰੇ,
ਸੂਆ ਤੀਜਾ ਹੁਣ ਸੂੰਦੀ ਆ।
ਥੋੜੀ ਜਿਹੀ ਸਾਂਭੀ ਘੱਟ ਆ ਹਨਾ ਕਿਸੇ ਦੀ।
ਹਾਂਜੀ ਬਈ, ਵੈਸੇ ਦੁੱਧ ਵਾਲੀਆਂ ਗਾਵਾਂ ਤੈਨੂੰ ਵੀ ਪਤਾ ਰਾਜੀ ਨਹੀਂ ਹੁੰਦੀਆਂ ਏਡੀਆਂ।
ਹੂੰ ਹੂੰ ਨਹੀਂ ਠੀਕ, ਤੋਰ ਤਾਰ ਦੀ ਚੰਗੀ ਆ ਹਨਾ।
ਉਹ ਯਾਰ ਵਹਿੜ ਆ, ਤੂੰ ਇਹ ਬੁੱਢੀ ਕਹਿਤੀ।
ਮੈਂ ਤਾਂ ਗਾਂ ਕਿਹਾ, ਮੈਂ ਤਾਂ ਬੁੱਢੀ ਕਿਹਾ ਹੀ ਨਹੀਂ।
ਹਾਂ
ਹੁਣ ਢਾਂਚਾ ਸਰੀਰ, ਮੈਂ ਹੁਣ ਮਾੜਾ ਜੋ ਚਿੱਟੀ ਦਾੜੀ ਆ ਗਈ, ਮੈਨੂੰ ਵੀ ਲੋਕਾਂ ਨੇ ਕੱਲ ਨੂੰ ਬੁੱਢਾ ਹੀ ਕਹਿਣਾ, ਜਵਾਨ ਥੋੜਾ ਕਹਿਣਗੇ।
ਕੋਈ ਨਹੀਂ, ਆਪਾਂ ਦੋਵੇਂ ਇਕੱਠੇ ਹੀ ਬੁੱਢੇ ਹੋਵਾਂਗੇ, ਇਕੱਠੇ ਹੀ ਵਪਾਰ ਕਰਦੇ ਰਹੇ ਤੇ ਬੁੱਢੇ ਕਿਉਂ ਦੀ ਵਾ।
ਹਾਂ ਠੀਕ ਹੈ। ਅੱਛਾ, ਇਹਦਾ ਮੈਨੂੰ ਐਂ ਦਾ ਵੀ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ 82,000, ਠੀਕ ਹੈ ਜੀ। ਇਹ 76,000 ਦੀ ਦਿਆਂਗੇ ਜੀ।
ਦੇਣ ਲੈਣ ਵਾਲੀ ਗੱਲ ਜੀ ਕਰ,
ਦੇਣ ਲੈਣ ਵਾਲੀ ਗੱਲ ਇਹ ਆ ਬਾਈ, 30 ਕਿਲੋ ਦੁੱਧ ਚਵਾ ਕੇ ਦੇ ਦਾਂਗੇ ਆਪਾਂ।
ਗਰਾਂ ਸੌਦਾ ਕਰ ਲਿਆ ਕੋਈ, ਸਾਈ ਕਰ ਲਿਆ ਭਾਵੇਂ।
ਹਾਂ, ਕੋਈ ਚੱਕਰ ਨਹੀਂ, ਸਾਈ ਕਰ ਸਕਦਾ, ਸੂਈ ਤੋਂ ਵੀ ਲਿਜਾ ਸਕਦਾ ਬਈ ਆਪਣੇ ਕੋਲੋਂ।
ਠੀਕ ਹੈ ਵੀਰੇ। ਅੱਛਾ ਬਾਈ, ਤੇ ਆਹ ਨਾਲ ਵਾਲੀ ਸਿੰਗਾਂ ਵਾਲੀ ਪਲੂਣੀ ਆ ਹੈ।
ਇਹ ਪਹਿਲਣ ਵੈੜ,
ਲੈ ਵੀ ਮਿੱਤਰੋ, ਸਿੰਗਾਂ ਵਾਲੀ ਵੈੜ ਸੂਣ ਵਾਲੀ ਪਹਿਲਣ ਹੈ ਬਾਈ।
ਪਹਿਲਣ। ਹਾਂਜੀ, ਇਹ ਲੈ ਜੂਗੀ ਹਫਤਾ ਅਜੇ ਬਾਕੀ ਪਿਆ ਲਿਖਤੀ ਰੂਪ ਚ।
ਦਿਨ ਕਿੰਨੇ ਲਿਆ ਵੀਰੇ ਹਜੇ? ਠੀਕ ਆ, ਬਣ ਦੇ ਬਈ, ਲੇਵੇ ਲੂਵੇ ਲੋ ਬਹੁਤ ਆ ਹਨਾ, ਬਣ ਚੰਗੀ ਜਾਊਗੀ ਥੱਲੋਂ।
ਹਾਂਜੀ ਹਾਂਜੀ,
ਨਹੀਂ ਠੀਕ ਆ ਬਈ, ਓਕੇ ਜਾਵਾ। ਬਣ ਦੇ ਭਰਾ ਇਹਨੂੰ, ਥਣ ਥੁਣ ਵਿਖਾ ਦੇ ਪੁੱਤ ਨੇੜੇ ਕਰਕੇ।
ਥਾਂ ਥੁਣ ਬਹੁਤ ਟਿੱਪਣ ਟੁੱਪਣ ਬਹੁਤ ਚੰਗੀ ਆ।
ਥਣ ਨੇੜੇ ਤੋਂ ਵਿਖਾ ਦੇ ਪੁੱਤ ਚੰਗੀ ਤਰ੍ਹਾਂ ਨਾਲ।
ਮਗਰੋਂ ਵਿਖਾ ਦੇ।
ਥਣ ਤਾਂ ਕੱਢ ਜੂਗੀ ਹਜੇ ਬੱਚੀ ਹਨਾ।
ਹਾਂ ਹਾਂ, ਬਹੁਤ ਸੋਹਣਾ ਕੱਢਦੀ ਹੁੰਦੀ, ਮੋਟਾ ਥਣ ਹੋਵੇ।
ਤੇ ਰੇਟ ਬਾਈ?
ਇਹਦਾ ਮੁੱਲ 45,000, ਇਹ 37,000 ਦੀ ਹਾਂ ਨਾ ਹੀ ਆ।
ਪੱਕੀ ਗੱਲ ਆ?
ਹਾਂ, ਪੱਕੀ ਗੱਲ ਦੇ ਦਿਆਂਗੇ 37 ਦੀ ਹਾਂ ਨਾ।
ਠੀਕ ਆ ਬਾਈ ਯਾਰ, 37,000, 30 ਤੇ 7 ਦੀ।
ਹਾਂ ਹਾਂ, ਬਸ ਹਾਂ ਨਾ।
ਠੀਕ ਆ ਬਾਈ, ਫਿਰ ਤਾਂ ਕੋਈ ਦੁੱਧ ਪਾ ਜੂਗੀ 15-14 ਕਿਲੋ।
15-16 ਕਿਲੋ ਪਹਿਲਾਂ ਨੂੰ ਕੀ ਆਂਦਾ ਯਾਰ, ਝੋਲੀ ਕਿੱਡੀ, ਲੇਵਾ ਕਿੱਡਾ ਚੰਗਾ।
ਲੇਵਰ ਵਾਲੇ ਭਲਾ ਭੁਲਾ ਹੈ ਨਹੀਂ, ਖਰਾ ਲੇਵਾ ਹਨਾ।
ਹਾਂ, ਇੱਕ ਹੋਰ ਆਪਾਂ।
85 6 85 690
85690 55126।
ਤੂੰ ਜੇ ਪੁੱਛੂਗਾ ਰਜੀਤ ਤੋਂ ਅਰਜੀਤ।
55 126 ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ।